ਦੀਪਾਵਲੀ, ਬੰਦੀ ਛੋੜ ਦਿਵਸ ਤੇ ਨਵੇਂ ਸਾਲ ਦੀਆਂ ਇਸ ਬਟਾਲਾ ਸ਼ਹਿਰ ਦੇ ਉੱਤੇ ਬਟਾਲਾ ਵਾਸੀਆਂ ਨੂੰ ਲੱਖ ਲੱਖ ਵਧਾਈ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਪਹਿਲੀ ਚਰਨ ਛੋਹ ਪ੍ਰਾਪਤ ਧਰਤੀ ਔਰ ਅਚਲੇਸ਼ਵਰ ਧਾਮ ਤੇ ਕਾਲੀ ਦੁਆਰਾ ਮਾਤਾ ਦੀ ਮੰਦਰ ਦੀ ਧਰਤੀ, ਔਰ ਇਸ ਬਟਾਲਾ ਸ਼ਹਿਰ ਦੇ ਅੰਦਰ ਦੀਪਾਵਲੀ ਦੇ ਉੱਤੇ ਤੇ ਬੰਦੀ ਛੋੜ ਦਿਵਸ ਦੇ ਉੱਤੇ ਤੇ ਨਵੇਂ ਸਾਲ ਦੀਆਂ ਜਿੱਥੇ ਮੈਂ ਵਧਾਈਆਂ ਦਿੰਦਾ ਹਾਂ, ਉੱਥੇ ਦੀਵਾ- ਦੀਪਾਵਲੀ ਨੂੰ ਆਪਾਂ ਗਰੀਨ ਦੀਵਾਲੀ ਦੇ ਰੂਪ 'ਚ ਮਨਾਈਏ। ਔਰ ਪੂਜਾ ਪੱਧਤੀ ਦੇ ਨਾਲ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਆਪਣੇ ਇਸ ਤਿਉਹਾਰ ਨੂੰ, ਜਿਹੜਾ ਰੋਸ਼ਨੀ ਦਾ ਵੀ ਤਿਉਹਾਰ ਹੈ, ਔਰ ਦੀਪਾਵਲੀ ਦੇ ਉੱਤੇ ਖਾਸ ਕਰਕੇ ਪ੍ਰਭੂ ਰਾਮ ਜਦੋਂ ਅਯੋਧਿਆ ਵਾਪਸ ਪਹੁੰਚੇ ਸੀ ਔਰ ਉਹਨਾਂ ਦੇ ਆਉਣ ਦੇ ਉੱਤੇ ਉਦੋਂ ਦੇਸ਼ ਭਰ ਦੇ ਵਿੱਚ ਦੀਏ ਜਲਾ ਕੇ, ਰੋਸ਼ਨੀ ਕਰਕੇ ਅੰਧਕਾਰ ਨੂੰ ਦੂਰ ਕੀਤਾ ਔਰ ਅੰਧਕਾਰ ਨੂੰ ਦੂਰ ਕਰਕੇ ਇਸ ਸਮਾਜ ਨੂੰ ਨਵੀਂ ਦਿਸ਼ਾ ਦਿੱਤੀ। ਔਰ ਸਮਾਜ ਦੇ ਅੰਦਰ ਅੱਜ ਦੀਪਾਵਲੀ ਦਾ ਤਿਉਹਾਰ ਹੈ, ਇਸ ਨੂੰ ਰਲ ਮਿਲ ਕੇ ਪਿਆਰ ਮੁਹੱਬਤ ਦੇ ਨਾਲ ਸਾਰੇ ਵਰਗ ਮਨਾਈਏ ਔਰ ਗਰੀਨ ਦੀਵਾਲੀ ਮਨਾ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕਰੀਏ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।